ਅੱਜ ਦਾ ਆਪਣਾ ਵਿਸ਼ਾ ਹੈ ਵੀ ਰਾਤ ਨੂੰ ਰਸੋਈ ਵਿੱਚ ਦੀਵਾ ਜਗਾਉਣ ਦੇ ਨਾਲ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਵੇਗੀ। ਫਿਰ ਆਓ ਜਾਣਦੇ ਹਾਂ। ਪੂਜਾ ਪਾਠ ਤੋਂ ਬਾਅਦ ਰਸੋਈ ਨੂੰ ਸਭ ਤੋਂ ਪਵਿੱਤਰ ਥਾਂ ਸਮਝਿਆ ਜਾਂਦਾ ਹੈ। ਇੱਥੇ ਅੰਨ ਦੀ ਥਾਂ ਹੈ ਤੇ ਜੋ ਸਭ ਦਾ ਢਿੱਡ ਭਰਦਾ ਹੈ ਤੇ ਅਸੀਸ ਵੀ ਦਿੰਦਾ ਹੈ। ਰਾਤ ਦੇ ਸਮੇਂ ਕਿਹਾ ਜਾਂਦਾ ਹੈ ਵੀ ਉੱਥੇ ਦੀਵਾ ਜੋਤ ਜ਼ਰੂਰ ਜਗਾਓ। ਇਸ ਦੇ ਨਾਲ ਧਨ, ਸੰਪਦਾ, ਸੁੱਖ ਤੇ ਬਰਕਤ ਦਾ ਵਾਧਾ ਹੁੰਦਾ ਹੈ ਤੇ ਨਾਲ ਹੀ ਧਨ, ਸੰਪਦਾ, ਸੁੱਖ, ਬਰਕਤ ਦੀ ਅਰਦਾਸ ਵੀ ਕਰੋ। ਐਵੇਂ ਕਹਿੰਦੇ ਆ ਵੀ ਜਿੰਨਾ ਅੰਨ ਦਾ ਸਤਿਕਾਰ ਕਰੋਗੇ ਨਾ, ਓਨਾ ਹੀ ਤੁਹਾਡੇ ਘਰ ਰਿਜ਼ਕ ਤੇ ਦੌਲਤ ਆਵੇਗੀ। ਕਿਹਾ ਜਾਂਦਾ ਹੈ ਅੰਨ ਤੇ ਮਾਇਆ ਦਾ ਨਿਵਾਸ ਸਥਾਨ ਰਸੋਈ ਵਿੱਚ ਹੀ ਹੈ ਤੇ ਇੱਥੇ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਅਰਦਾਸ ਕਰਦੇ ਹਾਂ ਵੀ ਸੁੱਖ ਆਵੇ, ਤਾਂ ਫਿਰ ਘਰ ਸੁੱਖ ਤੇ ਬਰਕਤ ਨਾਲ ਭਰ ਜਾਂਦਾ ਹੈ। ਇਸ ਦੇ ਲਈ ਕੁਝ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਪਹਿਲੀ ਚੀਜ਼ ਹੈ, ਕਹਿੰਦੇ ਛੱਤ ਤੇ ਨਾ ਭਾਵੇਂ ਤੁਸੀਂ 4 ਰੋਟੀਆਂ ਉਹ ਬਣਾ ਕੇ ਤੇ ਉੱਤੇ ਨਾ ਇੱਕ ਆਟੇ ਦੀ ਜੋਤ ਬਣਾ ਕੇ ਤੇ ਵਿੱਚ ਤੁਸੀਂ ਉਹ ਜ਼ਰੂਰ ਲਗਾਓ। ਭਾਵੇਂ ਤੁਸੀਂ ਐਵੇਂ ਕਰੋ ਵੀ ਜੇਕਰ ਤੁਸੀਂ ਉੱਤੇ 4 ਰੋਟੀਆਂ ਰੱਖ ਕੇ ਤੇ ਤੁਸੀਂ ਜੋਤ ਜਗਾ ਦਿੱਤੀ ਹੈ, ਵੀ ਜੇ ਐਵੇਂ ਨਹੀਂ ਜਗਾ ਸਕਦੇ, ਇੱਕ ਮੁੱਠ ਦਾਣੇ ਰੱਖ ਕੇ ਵੀ ਜੇ ਸਰਦੀ ਹੈ ਤਾਂ ਤੁਸੀਂ ਬਾਜਰਾ ਕੋਈ ਵੀ, ਤੇ ਜੇ ਗਰਮੀ ਹੈ ਭਾਵੇਂ ਕਣਕ, ਛੋਲੇ ਜੋ ਵੀ ਹੈ ਨੇ ਉਹ ਥੱਲੇ ਰੱਖ ਕੇ ਤੇ ਉਹਦੇ ਉੱਤੇ ਆਟੇ ਦੀ ਜੋਤ ਬਣਾ ਕੇ ਤੇ ਉੱਤੇ ਰੱਖ ਕੇ ਜਗਾਓ। ਸਵੇਰੇ ਉੱਠ ਕੇ ਇਹ ਆਟੇ ਦੀ ਜੋਤ ਕਿਸੇ ਵੀ ਡੰਗਰ ਨੂੰ ਤੁਸੀਂ ਚਾਰ ਦੇਵੋ ਤੇ ਜੋ ਦਾਣੇ ਨੇ ਉਹ ਜਨੌਰਾਂ ਨੂੰ ਪਾ ਦਿਓ ਤੇ ਜੇ ਰੋਟੀਆਂ ਨੇ ਤਾਂ ਉਹ ਕੀੜੀਆਂ ਜਾਂ ਚਿੜੀਆਂ ਨੂੰ ਪਾ ਦਿਓ। ਐਵੇਂ ਘਰ ਕੋਈ ਵੀ ਰੋਗ ਤੇ ਕਲੇਸ਼ ਨਹੀਂ ਹੋਵੇਗਾ। ਆਪਣੇ ਘਰ ਦਾ ਹਿੱਸਾ ਕਿਸੇ ਦਾ ਢਿੱਡ ਭਰਦਾ ਪਿਆ ਤੇ ਇਸ ਤਰ੍ਹਾਂ ਘਰ ਦੁੱਖ ਰੋਗ ਫਿਰ ਦੂਰ ਹੋ ਜਾਣਗੇ, ਉਹਨਾਂ ਦੇ ਢਿੱਡ ਤੁਹਾਨੂੰ ਅਸੀਸ ਦੇਣਗੇ। ਅਗਲੀ ਗੱਲ ਕਿਹਾ ਜਾਂਦਾ ਹੈ, ਅਗਲਾ ਦੀਵਾ ਘਰ ਦੇ ਮੁੱਖ ਦਰਵਾਜ਼ੇ ਉੱਤੇ ਜਾਂ ਫਿਰ ਘਰ ਦੇ ਅੱਗੇ ਜਗਾਓ। ਕਿਹਾ ਜਾਂਦਾ ਹੈ ਵੀ ਜਦੋਂ ਵੀ ਤੁਸੀਂ ਪੁੰਨਿਆਂ ਦੇ ਰਾਤ ਦੇ ਚਾਨਣ ਵਿੱਚ ਮਾਇਆ ਸਭ ਘਰਾਂ ਵਿੱਚ ਆਉਂਦੀ ਹੈ ਤੇ ਜਿੱਥੇ ਉਹਨਾਂ ਆਉਣ ਦੀ ਖੁਸ਼ੀ ਵਿੱਚ ਦੀਵਾ ਜਗਾਇਆ ਜਾਂਦਾ ਹੈ, ਕਿਹਾ ਜਾਂਦਾ ਹੈ ਵੀ ਐਵੇਂ ਦੇ ਘਰ ਮਾਇਆ ਫਿਰ ਜ਼ਰੂਰ ਨਿਵਾਸ ਕਰਦੀ ਹੈ। ਜਿੱਥੇ ਮਾਇਆ ਹੋਵੇ ਉੱਥੇ ਦੁੱਖ ਦਲਿੱਦਰ ਫਿਰ ਦੂਰ ਹੋ ਜਾਂਦੇ ਨੇ, ਸੁੱਖ ਸਮਰਿੱਧੀ ਦੇ ਨਾਲ ਘਰ ਭਰ ਜਾਂਦਾ ਹੈ। ਜਦੋਂ ਵੀ ਇਹ ਦੀਵਾ ਜਗਾਓ ਧਰਤੀ ਤੇ ਨਾ ਰੱਖੋ, ਥੱਲੇ ਦਾਣੇ ਰੋਟੀ ਜ਼ਰੂਰ ਰੱਖੋ। ਅਗਲੇ ਦਿਨ ਉਸ ਨੂੰ ਦਾਨ ਕਰ ਦੇਵੋ। ਦੀਵਾ ਜਗਾਉਂਦੇ ਸਮੇਂ ਪੈਰਾਂ ਵਿੱਚ ਜੋੜਾ ਨਾ ਪਾਓ। ਇਸ ਨਾਲ ਘਰ ਵਿੱਚ ਕੋਈ ਵੀ ਜਿਹੜਾ ਜੀਅ ਬਿਮਾਰ ਨਹੀਂ ਹੋਵੇਗਾ। ਘਰ ਦਾ ਵਾਤਾਵਰਨ ਸ਼ੁੱਧ ਤੇ ਸਕਾਰਾਤਮਕਤਾ ਨਾਲ ਭਰ ਜਾਵੇਗਾ। ਹਰ ਕੰਮ ਵਿੱਚ ਸਫਲਤਾ ਮਿਲੇਗੀ। ਜੇਕਰ ਦੇਸੀ ਘਿਓ ਦੀ ਜੋਤ ਜਗਾਉਂਦੇ ਹੋ ਤਾਂ ਕਿਹਾ ਜਾਂਦਾ ਹੈ ਵੀ ਉਹ ਜਿਹੜੀ ਜੋਤ ਆ ਉਹ ਘਰ ਦੇ ਵਾਤਾਵਰਨ ਨੂੰ ਇੰਨਾ ਸ਼ੁੱਧ ਕਰ ਦਿੰਦੀ ਹੈ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੁਹਾਡੀਆਂ ਦੂਰ ਹੋ ਜਾਂਦੀਆਂ ਨੇ। ਜੋਤ ਜਗਾਉਣ ਸਮੇਂ ਕੁਝ ਚੀਜ਼ਾਂ ਦਾ ਧਿਆਨ ਰੱਖੋ। ਆਟਾ ਗੁੰਨ ਜਦੋਂ ਤੁਸੀਂ ਗੁੰਨਦੇ ਹੋ ਉਸ ਤੋਂ ਪਹਿਲਾਂ ਤੁਸੀਂ 5 ਇਸ਼ਨਾਨ ਜ਼ਰੂਰ ਕਰ ਲਓ।
ਆਟਾ ਗੁੰਨਣ ਤੋਂ ਪਹਿਲਾਂ ਵੀ ਹੱਥ ਪੈਰ ਮੂੰਹ ਤੁਸੀਂ ਧੋ ਲਵੋ। ਆਟਾ ਗੁੰਨ ਉਸ ਤੋਂ ਬਾਅਦ ਆਟੇ ਦਾ ਦੀਵਾ ਬਣਾ ਲਓ। ਦੀਵੇ ਵਿੱਚ ਤੁਸੀਂ ਭਾਵੇਂ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ, ਉਹ ਤੁਹਾਡੀ ਸ਼ਰਧਾ ਆਪਣੀ ਹੈ ਵੀ ਜਿਸ ਹਿਸਾਬ ਨਾਲ ਲੈਣਾ। ਇੱਕ ਨਾ ਤੱਥ ਦੇ ਹਿਸਾਬ ਨਾਲ ਕਿਹਾ ਜਾਂਦਾ ਵੀ ਦੇਸੀ ਘਿਓ ਜਦੋਂ ਤੁਸੀਂ ਉਹਦੀ ਜੋਤ ਲਾਉਂਦੇ ਹੋ ਨਾ, ਤਾਂ ਵਾਤਾਵਰਨ ਇੰਨਾ ਸ਼ੁੱਧ ਕਰ ਦਿੰਦਾ ਵੀ ਕਈ ਤਰ੍ਹਾਂ ਦੀ ਬਿਮਾਰੀਆਂ ਦੂਰ ਕਰ ਦਿੰਦਾ। ਜਦੋਂ ਜੋਤ ਵੱਧ ਜਾਂਦੀ ਹੈ, ਉਸ ਤੋਂ ਬਾਅਦ ਵੀ ਉਹ ਅੱਗ ਘੱਟ ਤੋਂ ਘੱਟ ਵੀ ਕਹਿ ਲਓ ਵੀ 5-6 ਘੰਟੇ 8 ਘੰਟੇ ਤੱਕ ਆਸ-ਪਾਸ ਦਾ ਵਾਤਾਵਰਨ ਸ਼ੁੱਧ ਰੱਖਦੀ ਹੈ। ਜਦੋਂ ਆਪਾਂ ਸਰ੍ਹੋਂ ਦੇ ਤੇਲ ਦੀ ਲਾਉਂਦੇ ਹਾਂ ਤਾਂ ਉਹ ਘੱਟ ਤੋਂ ਘੱਟ ਆਪਣੇ ਵਧਣ ਤੋਂ ਬਾਅਦ ਕਹਿੰਦੇ 2-3 ਘੰਟਿਆਂ ਤੱਕ ਵਾਤਾਵਰਨ ਸ਼ੁੱਧ ਰੱਖਦੀ ਹੈ। ਫਿਰ ਉਹਨਾਂ ਨੂੰ ਉਸ ਥਾਂ ਤੇ ਲਗਾਓ ਜਿਸ ਨਾਲ ਘਰ ਬਰਕਤ ਤੇ ਸੁੱਖ ਵਾਸ ਕਰੇ। ਇਹ ਉਪਾਅ ਤੁਸੀਂ ਪੁੰਨਿਆਂ ਵਾਲੀ ਸ਼ਾਮ ਜਾਂ ਦੇਰ ਰਾਤ ਨੂੰ ਕਰਨਾ। ਤੁਸੀਂ ਇਸ ਨੂੰ ਰਾਤ ਨੂੰ ਕਿਸੇ ਵੀ ਸਮੇਂ ਆਪਣੀ ਸਹੂਲੀਅਤ ਦੇ ਅਨੁਸਾਰ ਕਰ ਸਕਦੇ ਹੋ। ਅੰਮ੍ਰਿਤ ਵੇਲੇ ਆਪਾਂ ਸਭ ਇਸ਼ਨਾਨ ਕਰਦੇ ਹਾਂ, ਪਰ ਇਹ ਕੰਮ ਕਰਨ ਤੋਂ ਪਹਿਲਾਂ ਇਸ਼ਨਾਨ ਜ਼ਰੂਰ ਕਰੋ ਤੇ ਸਾਫ਼ ਕੱਪੜੇ ਪਾਓ। ਸਭ ਤੋਂ ਪਹਿਲੀ ਗੱਲ ਕਿ ਆਪਾਂ ਨੂੰ ਰੋਜ਼ ਆਪਣੇ ਘਰ ਜੋਤ ਜ਼ਰੂਰ ਜਗਾਉਣੀ ਚਾਹੀਦੀ। ਇਸ ਨਾਲ ਘਰ ਰੋਗ ਤੋਂ ਮੁਕਤ ਰਹਿੰਦਾ ਹੈ, ਨਕਾਰਾਤਮਕਤਾ ਦਾ ਘਰ ਵਾਸਾ ਨਹੀਂ ਹੁੰਦਾ। ਜਿਸ ਘਰ ਦੇ ਲੋਕ ਬਹੁਤ ਜ਼ਿਆਦਾ ਬਿਮਾਰ ਹੁੰਦੇ ਨੇ, ਉਹਨਾਂ ਨੂੰ ਰੋਜ਼ ਸੂਰਜ ਢਲਣ ਤੋਂ ਬਾਅਦ ਘਰ ਵਿੱਚ ਜੋਤ ਲਗਾਉਣੀ ਚਾਹੀਦੀ ਹੈ। ਜੋਤ ਵਿੱਚ ਨਿਕਲਣ ਵਾਲੀ ਊਰਜਾ ਤੁਹਾਡੇ ਘਰ ਦੇ ਮਾਹੌਲ ਨੂੰ ਸੁੱਖਾਂ ਨਾਲ ਤੇ ਜੀਆਂ 'ਚ ਪਿਆਰ ਸਨੇਹ ਵਧਾ ਦਿੰਦੀ ਹੈ। ਘਰ ਦੇ ਜੀ ਸਾਰੇ ਸ਼ਾਂਤੀ ਨਾਲ ਰਹਿਣ ਲੱਗ ਜਾਂਦੇ ਨੇ। ਸ਼ਾਮ ਨੂੰ ਜਦੋਂ ਜੋਤ ਜਗਾਉਂਦੇ ਹੋ ਤਾਂ 5 ਮਿੰਟ ਹੀ ਸਹੀ ਸਾਰਾ ਪਰਿਵਾਰ ਕੋਲ ਬੈਠ ਕੇ ਮੂਲ ਮੰਤਰ ਦਾ ਜਾਪ ਕਰੋ। ਇਸ ਤਰ੍ਹਾਂ ਪਿਆਰ ਤੇ ਏਕਾ ਵੀ ਵਧੇਗਾ, ਪਰਮਾਤਮਾ ਦਾ ਨਾਮ ਲਵੋਗੇ ਤੇ ਸੁੱਖ ਵੀ ਤੁਹਾਡੇ ਘਰ ਆਵੇਗਾ। ਜਿਹੜਾ ਤੁਸੀਂ 5 ਮਿੰਟ ਉਸ ਜੋਤ ਦੇ ਕੋਲ ਬੈਠ ਕੇ ਪਰਮਾਤਮਾ ਦਾ ਨਾਮ ਜਪਦੇ ਪਏ ਹੋ ਨਾ, ਉਹਦੇ ਨਾਲ ਕੀ ਹੋਵੇਗਾ ਵੀ ਜਿਹੜਾ ਜੋਤ ਦਾ ਅਸਰ ਹੈ, ਕਹਿੰਦੇ ਆਸੇ ਪਾਸੇ ਦਾ ਵਾਤਾਵਰਨ ਸ਼ੁੱਧ ਕਰਦਾ, ਬੈਕਟੀਰੀਆ ਦੂਰ ਕਰਦਾ। ਉਹਦੇ ਨਾਲ ਜਿੰਨੇ ਕਿਸੇ ਨੂੰ ਸਾਹ ਦਾ ਰੋਗ ਹੈ, ਫੇਫੜਿਆਂ ਦਾ ਕੋਈ ਰੋਗ ਹੈ, ਉਹ ਬੜੀ ਛੇਤੀ ਦੂਰ ਹੋ ਜਾਏਗਾ। ਪੁਰਾਣੇ ਸਮੇਂ 'ਚ ਕੀ ਕਰਿਆ ਕਰਦੇ ਸੀ, ਜਦੋਂ ਘਰਾਂ 'ਚ ਅਖੰਡ ਪਾਠ ਸਾਹਿਬ ਰੱਖਿਆ ਕਰਦੇ ਸੀ ਨਾ, ਜਿਹੜਾ ਆਪਾਂ ਜੋਤ ਜਗਾਉਂਦੇ ਸੀ, ਉਹ ਜੋਤ ਹੁਣ ਕਿੰਨਾ ਸਮਾਂ ਤੱਕ ਪਾਠ ਤੇ ਆਰੰਭਤਾ ਤੋਂ ਲੈ ਕੇ ਸਮਾਪਤੀ ਤੱਕ ਜਗਦੀ ਰਹਿੰਦੀ ਸੀ। ਤਾਂ ਉਹਦੇ ਵਿੱਚ ਜਦੋਂ ਨਾ ਖੰਡ ਪਾ ਕੇ ਤੇ ਉਹ ਉੱਪਰ ਨੂੰ ਕਰਦੇ ਸੀ ਤੇ ਉਹ ਜਿਹੜੇ ਉੱਤੇ ਇੱਕ ਜਾਲਾ ਜਿਹਾ ਬਣ ਜਾਂਦਾ ਸੀ ਜੋਤ ਜਗ ਕੇ ਉੱਤੇ ਨਾ, ਤੁਸੀਂ ਵੇਖਿਆ ਹੋਵੇਗਾ ਹਲਕੇ ਬੂਰੇ ਰੰਗ ਦਾ ਬਣ ਜਾਂਦਾ ਸੀ। ਤਾਂ ਉਦੋਂ ਆਪਣੇ ਵੱਡੇ ਵਡੇਰੇ ਉਹਨੂੰ ਲਾਹ ਕੇ ਤੇ ਉਹਨੂੰ ਨਾ ਕਿਸੇ ਡੱਬੇ 'ਚ ਪਾ ਲੈਂਦੇ ਸੀ। ਜਦੋਂ ਕਿਸੇ ਨੂੰ ਭਾਵੇਂ ਪੁਰਾਣੀ ਤੋਂ ਪੁਰਾਣੀ ਖੰਘ ਹੁੰਦੀ ਸੀ ਜਾਂ ਫਿਰ ਕਹਿ ਲਓ ਘਰ 'ਚ ਕਿਸੇ ਨੂੰ ਵੀ ਖੰਘ ਹੋਣੀ ਨਾ, ਕੋਸਾ ਦੁੱਧ ਜਾਂ ਕੋਸਾ ਪਾਣੀ ਲੈ ਕੇ ਤੇ ਉਹ ਨਾ ਉਹਨਾਂ ਨੂੰ ਉਹਨੂੰ ਖਵਾ ਦਿਆ ਕਰਨੀ। ਉਸ ਦੇ ਨਾਲ ਜਿਹੜੇ ਜਦੋਂ ਆਪਾਂ ਖਾਂਦਿਆਂ ਸਾਰ ਉਹ ਜਿਹੜੀ ਖੰਘ ਭਾਵੇਂ ਪੁਰਾਣੀ ਤੋਂ ਪੁਰਾਣੀ ਸੀ, ਉਹ ਠੀਕ ਹੋ ਜਾਇਆ ਕਰਦੀ ਸੀ। ਜੇਕਰ ਹਜੇ ਵੀ ਕਿਸੇ ਨੂੰ ਖੰਘ ਆ, ਜਦੋਂ ਪਾਠ ਦੀ ਆਰੰਭਤਾ ਹੁੰਦੀ ਹੈ, ਜੋਤ ਜਗਾਉਂਦੇ ਹਾਂ, ਸਮਾਪਤੀ ਤੋਂ ਬਾਅਦ ਉਹਨੂੰ ਬੁੱਝਣ ਨਾ ਦੇਵੋ, ਉਹਨੂੰ ਉਵੇਂ ਹੀ ਜਾਗਦੇ ਰਹਿਣ ਦਿਓ। ਜਦੋਂ ਆਪੇ ਹੀ ਬੁੱਝ ਜੇ ਜਾਂ ਆਪੇ ਹੀ ਵੱਧ ਜੇ, ਉਸ ਤੋਂ ਬਾਅਦ ਜਿਹੜਾ ਉੱਤੇ ਜਾਲ ਬਣ ਜੇ ਨਾ, ਉਹ 'ਚ ਕੁਝ ਮਾਤਰਾ 'ਚ ਤੁਸੀਂ ਖੰਡ ਜਾਂ ਸ਼ਹਿਦ ਰਲਾ ਕੇ ਤੇ ਉਸ ਨੂੰ ਇੱਕ ਡੱਬੇ 'ਚ ਪਾ ਕੇ ਤੇ ਰੱਖ ਲਓ। ਜਿਹੜੀ ਮਰਜ਼ੀ ਖੰਘ ਹੋਵੇ, ਸਵੇਰੇ ਤੇ ਸ਼ਾਮ ਅੱਧਾ ਅੱਧਾ ਚਮਚਾ ਕੋਸੇ ਜਿਹੇ ਪਾਣੀ ਨਾਲ ਲੈਣਾ ਆਰੰਭ ਕਰ ਦਿਓ। ਪੁਰਾਣੀ ਤੋਂ ਪੁਰਾਣੀ ਖੰਘ ਉਹਦੇ ਨਾਲ ਦੂਰ ਹੋ ਜਾਏਗੀ। ਜੇਕਰ ਕਿਸੇ ਨੂੰ ਕੋਈ ਸਿਰ ਦਰਦ ਜਾਂ ਕੁਛ ਵੀ ਹੈ ਤਾਂ ਜੋਤ ਦੇ ਘਿਓ ਦੇ ਨਾਲ ਉੱਥੇ ਮਾਲਿਸ਼ ਕਰੋ ਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਵੀ ਉਹ ਠੀਕ ਹੋ ਜਾਂਦੀ ਹੈ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਵੀ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਨਾ, ਤਾਂ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਤੇ ਘਰ 'ਚੋਂ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਇਸ ਲਈ ਸ਼ਾਮ ਸਮੇਂ ਘਰ 'ਚ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ। ਪੁਰਾਣੇ ਸਮੇਂ 'ਚ ਇਹ ਜਦੋਂ ਸਾਰੇ ਘਰ ਦਾ ਕੰਮਕਾਰ ਹੋ ਜਾਂਦਾ ਸੀ ਤੇ ਰਸੋਈ ਨੂੰ ਘਰ ਦਾ ਮੁੱਖ ਅੰਗ ਮੰਨਿਆ ਜਾਂਦਾ ਸੀ, ਜਿੱਥੋਂ ਅੰਨ ਤੇ ਧਨ ਵੱਧਦਾ। ਵੀ ਕਿਹਾ ਜਾਂਦਾ ਸੀ ਵੀ ਘਰ ਦਾ ਅੰਨ ਤੇ ਧਨ ਵਧਣ ਦਾ ਮੁੱਖ ਸਰੋਤ ਰਸੋਈ ਏ, ਕਿਉਂਕਿ ਰਸੋਈ 'ਚ ਜਦੋਂ ਪ੍ਰਸ਼ਾਦਾ ਬਣਦਾ, ਪਹਿਲੀ ਰੋਟੀ ਉਹ ਤਵੇ 'ਤੇ ਜਿਹੜੀ ਪਾਉਂਦੇ ਸੀ ਨਾ, ਉਹ ਕਾਵਾਂ, ਚਿੜੀਆਂ, ਜਨੌਰਾਂ ਨੂੰ ਪਾ ਦਿੰਦੇ ਸੀ ਤੇ ਅਖੀਰਲੀ ਰੋਟੀ ਜਿਹੜੀ ਸੀ ਉਹ ਬੜੀ ਮੋਟੀ ਸਾਰੀ ਬਣਾਉਂਦੇ ਸੀ, ਉਹਦੇ ਛੋਟੇ ਛੋਟੇ ਟੁਕੜੇ ਕਰਕੇ ਜਿੰਨਾ ਵੀ ਹੁੰਦਾ ਸੀ ਕਿਸੇ ਕੀੜੀਆਂ ਨੂੰ ਪਾ ਤਾ, ਕਿਸੇ ਭੌਂ 'ਤੇ ਰੱਖ ਆਏ ਜਾਂ ਡੰਗਰਾਂ ਨੂੰ ਚਾੜ ਦਿੱਤਾ। ਇੱਥੋਂ ਤੱਕ ਬੀਬੀਆਂ ਕਰਦੀਆਂ ਸੀ ਵੀ ਜਿਹੜਾ ਆਟਾ ਆ ਜਿਹਨਾਂ ਪੜੇਥਨ ਕਹਿ ਲਓ, ਧੂੜਾ ਕਹਿ ਲਓ, ਜਿਹ 'ਚ ਰੋਟੀਆਂ ਬਣਾਉਂਦੀਆਂ ਸਨ ਨਾ, ਉਹ ਜਦੋਂ ਰੋਟੀ ਬਣਾ ਲਈ ਉਸ ਤੋਂ ਬਾਅਦ ਕਹਿੰਦੇ ਸਨ ਵੀ ਇਹ ਸਾਡੇ ਪਸ਼ੂਆਂ ਦਾ ਹਿੱਸਾ ਹੈ, ਉਹਨਾਂ ਨੂੰ ਪਾ ਦਿਆ ਕਰਦੇ ਸੀ। ਇਸ ਤਰ੍ਹਾਂ ਉਹ ਘਰ ਦਾ ਕੁਝ ਹਿੱਸਾ ਦਸਵੰਧ ਦੇ ਰੂਪ 'ਚ ਵੱਖ-ਵੱਖ ਰੂਪਾਂ 'ਚ ਕੱਢਦੇ ਰਹਿੰਦੇ ਸੀ ਤੇ ਜਿਹੜੇ ਬੇਜ਼ੁਬਾਨ ਖਾਂਦੇ ਸਨ ਨਾ, ਉਹ ਇੰਨੀ ਅਸੀਸ ਦਿੰਦੇ ਸਨ ਜਿਸ ਦੇ ਨਾਲ ਘਰ ਸੁੱਖ ਸੰਪਦਾ ਆਉਂਦੀ ਸੀ। ਇਸ ਕਰਕੇ ਛੋਟੀ-ਛੋਟੀਆਂ ਚੀਜ਼ਾਂ ਲੱਗਦੀਆਂ ਨੇ, ਪਰ ਜਦੋਂ ਇਹ ਕਰਨਾ ਆਰੰਭ ਕਰਦੇ ਆ ਨਾ, ਤਾਂ ਬਹੁਤ ਸਾਰੇ ਦੁੱਖ ਤੇ ਦਲਿੱਦਰ ਦੂਰ ਹੋ ਜਾਂਦੇ ਨੇ। ਫਿਰ ਇਹ ਤੁਸੀਂ ਕਰਨਾ ਆਰੰਭ ਕਰੋ। ਇਹ ਬੇਜ਼ੁਬਾਨ ਵੀ ਨਾ ਤੁਹਾਨੂੰ ਇੰਨੀਆਂ ਅਸੀਸਾਂ ਦੇਣਗੇ ਵੀ ਤੁਹਾਡੇ ਦੁੱਖ ਤੇ ਦਲਿੱਦਰ ਬਹੁਤ ਛੇਤੀ ਦੂਰ ਹੋ ਜਾਣਗੇ। ਫਿਰ ਤੁਸੀਂ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ।